ਲੈ ਫੜ ਦਸ ਹਜ਼ਾਰ ਰੁਪਇਆ ਯਾਰ, ਠੀਕ ਹੈ।
ਲੈ ਬਈ।
ਨਹੀਂ, ਪੰਜ ਹੋਰ ਪਾ ਦੇ ਫਿਰ।
ਸਾਢੇ ਦਸ।
ਇਹ ਦਸ ਤੇ ਖੜਾ ਦਾ।
ਇਹ ਤੋਂ ਬਾਅਦ ਚੋਂ ਆ ਗਿਆ ਕਾਲੇ ਕਾਲਾ ਬੂਟਾ ਜੀ। ਆਹ ਦੋ ਬੱਕਰੀਆਂ ਬਾਈ ਨੇ ਵਿਕਿਆ ਤੀਆਂ ਹਨਾ, ਤੇ ਸਾਢੇ ਪੰਦਰਾਂ ਦੀਆਂ, ਤੇ ਕਰਾਤਾ ਬਾਈ ਨੇ ਸੌਦਾ। ਹੋ ਗਿਆ ਜੀ ਕਲੀਅਰ?
ਹਾਂ ਜੀ ਹਾਂ ਜੀ ਹਾਂ, ਜਮਾ ਹੋ ਗਿਆ, ਪੇਮੈਂਟ ਵੀ ਲੈਤੀ ਜੀ।
ਲਓ ਜੀ, ਧੰਨਵਾਦ। ਧਨੌਲੇ ਮੰਡੀ ਵਿੱਚ ਆ ਹੋ ਗਿਆ ਸੌਦਾ। ਲਓ ਜੀ, ਇੱਕ ਆਹ ਬੱਕਰੀ ਖੜੀ ਹੈ ਨਾ ਧਨੌਲਾ ਮੰਡੀ ਤੇ, ਭਦੌੜ ਤੋਂ ਆਇਆ ਬਾਈ, ਦੋ ਮਹੀਨਿਆਂ ਦੀ ਗੱਭਣ ਤੇ ਡੱਬ ਖੜਬੀ ਬੱਕਰੀ, ਸੋਹਣੀ ਸੁਨੱਖੀ ਵਧੀਆ ਹਨਾ। ਦੇਖ ਸਕਦੇ ਹੋ ਚਾਰ ਫਿਰ ਤੁਸੀਂ, ਭਦੌੜ ਤੋਂ ਲੈ ਕੇ ਆਇਆ ਧਨੌਲਾ ਮੰਡੀ ਦੇ ਵਿੱਚ ਬਾਈ, ਤੇ ਡਿਮਾਂਡ ਰੱਖਿਆ ਬਾਈ ਨੇ ਅਠਾਈ ਹਜ਼ਾਰ ਰੁਪਈਆ ਹਨਾ ਬਾਈ।
ਹਾਂਜੀ ਮੈਂ ਠੀਕ ਆ, ਗਿਣਾ ਦਿੰਦਾ ਪੈਸੇ।
ਉਹ ਜਰਾ ਉਹ ਪਾਏ ਇੱਧਰ ਭਜਣਾ ਨਾ ਪਾਏ ਮਾਰ ਮਾਰ ਡਾਂਗ ਦੇ ਦਾ ਖਾਣਾ ਬਈ।
ਲਓ
ਆ ਆ ਸਾਈਜ਼ ਕਮਾਲ ਲਈ ਬਾਈ। ਹਾਂ, ਨਹੀਂ ਨਹੀਂ, ਫਿਰ ਵੀ।
ਲਓ ਜੀ, ਪਾਸ ਕਰ ਰਿਹਾ ਚਾਚਾ ਬੱਕਰੀ ਹਨਾ, ਥਣ ਥਣ ਧਾਰਾਂ ਧੂਰਾਂ ਮਾਰ ਕੇ।
ਆਜੋ ਬਾਈ ਕਹਿੰਨੀ ਮੀਆਂ ਜੀ, ਆ ਦੇਖੋ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਪੰਦਰਾਂ ਹਜ਼ਾਰ ਰੁਪਏ।
ਸਾਰਾ ਹੁਣ ਇੱਕੋ ਹੀ ਹੈ। ਗਾਹਾਂ ਬਈ ਤੁਹਾਡੇ ਕਰਮ ਨੇ ਕੋਈ ਹੁਣ ਇਹਨਾਂ ਦੇ ਕਰਮ ਨੇ ਯਾਰ।
ਠੀਕ ਆ ਚਾਚਾ, ਜਮਾ ਓਕੇ ਆ। ਲੈ ਵੀ ਬੜਾ ਜ਼ੋਰ ਲੱਗਿਆ ਸੀ ਚਾਚੇ ਦਾ ਹੈ
ਹੋ ਗਈ ਪਾਸ।
ਇਹਨੂੰ ਬਾਦਾ ਤੇ ਪਰਮਾਤਮਾ
ਬਹੁਤ।
ਪੰਦਰਾਂ ਹਜ਼ਾਰ ਰੁਪਏ ਦੇ ਦਾ, ਦਸ ਹਜ਼ਾਰ ਰੁਪਏ ਨੂੰ ਦਸ ਮਿੰਟਾਂ 'ਚ ਦੇ ਦੇਣੇ ਆ।
ਯਾਦ ਰੱਖੂਗਾ। ਹਾਂ, ਦੇਖ
ਕੋਈ ਨਹੀਂ, ਕੋਈ ਨਹੀਂ।
ਚਾਹੀ ਬਣਾ ਲੈ ਸੌਦਾ।
ਬਾਈ ਨੂੰ ਵੀ ਪੂਰਾ ਮਾਨ ਤੀ ਬੱਕਰੀ ਤੇ ਹਨਾ, ਪੂਰੇ ਅੜ ਕੇ ਸੌਦਾ ਹੋਇਆ।
ਖੜ ਜਾ ਦੋ ਮਿੰਟ।
ਇਕੱਠਾ ਬਣਾ ਦੇ ਸੌਦਾ।
ਕਿੰਨੇ ਲਾਏ ਨੇ ਆ ਫੜੇ ਰੋਡ ਕਿੱਥੇ ਆ ਉਹ?
ਪਤਾ ਕੀ ਉਹ ਮੀਆਂ ਜੀ, ਉਹ ਸਰੀ ਸਾਹਿਬ ਦੋ ਦਸ।
ਪੱਚੀ ਹਜ਼ਾਰ ਰੁਪਏ ਦੇ। ਲਓ ਜੀ, ਇਹ ਵੀ ਸੌਦਾ ਨਹੀਂ ਹੋਇਆ। ਜੋਤੀ ਬਾਈ ਦਾ ਪੱਚੀ ਹਜ਼ਾਰ ਰੁਪਏ ਲੱਗ ਚੁੱਕਿਆ ਨਾ, ਤੇ ਪੱਚੀ ਤਾਂ ਲੱਗ ਚੁੱਕੇ ਜੋਨੇ ਨਾ, ਪੱਚੀ ਹਜ਼ਾਰ ਰੁਪਏ ਲੱਗ ਚੁੱਕਿਆ, ਤੇ ਪੱਚੀ ਤੋਂ ਉੱਪਰ ਜਿਹੜਾ ਵੀ ਹੈਗਾ ਆ ਜਾਓ ਹਨਾ।
ਹਾਂ ਜੀ ਹਾਂ ਬਾਈ, ਪਹਿਲਾਂ ਉੱਪਰ ਦਵਾਂਗੇ, ਹਾਂ ਥੱਲੇ ਦਵਾਂਗੇ।
ਇਹਦਾ ਬਹਿਰੀ ਲੈ ਫੜ ਦਸ ਹਜ਼ਾਰ ਰੁਪਇਆ ਯਾਰ, ਠੀਕ ਹੈ।
ਬੱਕਰੀ ਦਾ ਲਿਆਓ ਉੱਥੇ ਖੋਲ ਕੇ। ਲੈ ਬਈ।
ਨਹੀਂ, ਪੰਜ ਹੋਰ ਪਾ ਦੇ ਫਿਰ।
ਉਹ ਕਾਨੂੰ ਹੁੰਦੀ ਹੈ ਯਾਰ, ਦਸ ਸਾਢੇ ਦਸ ਅਗਲਾ
ਉਹ ਕਰਦੇ ਪੰਜ ਸੌ ਰੁਪਏ ਦੱਸ।
ਐ ਐ ਇਹਨੂੰ ਹੋ ਟੇਡਾ ਜਾ।
ਦੇ ਰਿਹਾ ਯਾਰ, ਤੁਸੀਂ ਬਿੰਦੇ ਬਿੰਦੇ ਦਸ ਹਜ਼ਾਰ ਰੁਪਏ ਦਊਂਗਾ ਬਾਬਾ, ਠੀਕ ਹੈ।
ਹਾਂ,
ਨਹੀਂ ਨਹੀਂ ਨਹੀਂ,
ਆ ਦੋ ਉਹ ਯਾਰ ਦੇਣੀ ਹੈ ਕਿ ਨਹੀਂ ਬੱਕਰੀ ਹੈ?
ਤੈਨੂੰ ਕਹਿ ਤੈਨੂੰ ਕਹਿਆ ਤਾਂ ਹੈਗਾ ਯਾਰ।
ਛੱਡ।
ਇਹ ਦਸ ਤੇ ਖੜਾ ਦਾ।
ਪੰਜ ਸੌ ਰੁਪਏ ਪਿੱਛੇ ਸੌਦਾ ਹੁੰਦਾ ਖਾਨ
ਨਾ ਦੇਈ ਨਾ ਹੁਣ ਨਾ ਦੇਈ।
ਹਾਂ। ਆ
ਲੈ ਫੜ।
ਆ ਬੱਕਰੇ ਆ ਜੀ, ਬਾਪੂ ਸਾਢੇ ਦਸ ਹਜ਼ਾਰ ਰੁਪਏ ਕਹਿੰਦਾ, ਉਹ ਦਸ ਹਜ਼ਾਰ ਕਹਿੰਦਾ, ਉਹ ਤੇ ਉਸ ਤੋਂ ਬਾਅਦ ਮੜੇ ਹੋਈ ਪਿੱਛੇ।
ਲੈ ਬਈ।
ਇਹ ਤੋਂ ਬਾਅਦ ਚੋਂ ਆ ਗਿਆ ਕਾਲੇ ਕਾਲਾ ਬੂਟਾ।
ਲੈ ਬਈ।
ਹਾਂ ਬੂਟੇ, ਬੂਟੇ ਹੋ ਗਿਆ ਬਾਈ ਸਾਢੇ ਹੈ ਸਾਢੇ ਦਸ ਹਜ਼ਾਰ ਰੁਪਏ ਦੇ।
ਹੁਣ ਕੰਮ ਹਾਂ ਹੋ ਗਿਆ ਜੀ, ਸਾਢੇ ਦਸ ਦਾ, ਸਾਢੇ ਦਸ ਦੀ।
ਲਓ ਜੀ, ਬੂਟੇ ਕਾਲੇ ਕਾਲੇ ਦੇ ਖਰੀਦ ਲਈ, ਲਿਖਾਈ ਆਪੋ ਆਪਣੀ।
ਨਾ ਨਾ, ਲਿਖਾਈ ਆਪੋ ਆਪਣੀ। ਕਿੰਨੇ ਹੋ ਗਏ ਤਾਂ ਦੇਖ।
ਉਹ ਤਾਂ ਪੈਸੇ ਤਾਂ ਕੋਈ ਗੱਲ ਨਹੀਂ ਗਿਣੇ ਜਾਣਗੇ, ਲਿਖਾਈ ਆਪੋ ਆਪਣੀ।
ਨਾ ਨਾ, ਫੇਰ ਉਲਝ ਗਏ ਜੀ। ਤਿੰਨ ਆ।
ਸਾਢੇ ਦਸ।
ਛੋਟ ਕਰ,
ਖੁਸ਼ ਛੋਟ ਕਰਦੇ ਬੰਦੇ ਨੂੰ ਹੁਣ ਖੁਸ਼ ਹੋ ਗਏ। ਲਓ ਜੀ, ਬਾਪੂ ਵੀ ਦਿਲ ਦਰਾਈ ਆ ਬੰਦਾ ਆ।
ਚਾਹੇ ਪੰਜ ਸੌ ਹੀ ਛੱਡ ਦੇ।
ਲੈ ਵੇ ਸੌ ਰੁਪਏ ਬੱਕਰੀ ਲੈਤੀ ਆ ਬਾਪੂ ਤੋਂ ਸਾਢੇ ਦਸ ਹਜ਼ਾਰ ਰੁਪਏ ਦੀ ਹਨਾ, ਦੇਖ ਸਕਦੇ ਹੋ ਤੁਸੀਂ ਬੂਟੇ ਬਾਈ ਨੇ।
ਸਾਢੇ ਦਸ ਹਜ਼ਾਰ ਰੁਪਏ 'ਚ ਹੋ ਗਿਆ ਸੌਦਾ, ਜਿਹੜਾ ਉਦੋਂ ਪੰਜ ਸੌ ਰੁਪਏ ਵਿੱਚ ਸੁੱਟ ਗਿਆ ਸੀ, ਹੁਣ ਸਾਢੇ ਦਸ ਹਜ਼ਾਰ ਰੁਪਏ 'ਚ ਬਾਈ ਬੂਟੇ ਨੇ ਖਰੀਦ ਕਰ ਲਿਆ। ਲਿਖਾਈ ਆਪੋ ਆਪਣੀ।
ਉਹ ਅਠਾਰਾਂ
ਉਹ ਤੂੰ ਲਾ, ਤੂੰ ਲਾ ਤਾਂ ਮੰਗੀ ਜਾਊ ਯਾਰ।
ਕੱਢ ਸਾਈ।
ਲੈ ਬਈ।
ਸਾਈ ਦੇ ਕੱਢ ਕੇ।
ਲੰਬਰਦਾਰ ਕੋਲੇ ਫੇਰ ਆ ਗਏ ਆਪਾਂ ਹਨਾ।
ਤੂੰ ਇੱਕ ਵਾਰ ਕਹਿ ਦੇ ਯਾਰ।
ਤੇਜੂ।
ਸੱਠ ਹਜ਼ਾਰ ਰੁਪਏ ਦੀਆਂ ਦੇ ਯਾਰ, ਸੱਠ ਹਜ਼ਾਰ ਦੀਆਂ ਦੇ।
ਤੇਜੂ ਸੱਠ ਹਜ਼ਾਰ ਰੁਪਏ ਲਾਉਂਦਾ। ਉਧਰ ਹੋ ਜਾ, ਕੋਲੇ ਹੀ ਹੋ ਜਾ ਚਾਚੇ ਦੇ।
ਛੱਡ ਹੀ ਲੈਂਦਾ ਇਹ।
ਚਾਚੇ ਦੇ ਕੋਲੇ ਹੋ ਜਾ ਮੜਾ ਜਾ।
ਜੇ ਜੇ ਇਹਨੂੰ ਲੜ ਜੇ ਨਾ ਤੇ ਕਾਲਜੇ ਛੱਡ ਚੱਲੀ ਹੋਊ।
ਲੈ ਵੀ। ਆ ਗਿਆ
ਆਪਾਂ ਤਾਂ ਚੰਗੀ ਮਾੜੀ ਜੋ ਚੰਗਾ ਮਾੜਾ ਜੋ ਕੁਛ ਆ, ਸਾਰਾ ਕੁਛ ਆਪਣੇ ਕੋਲੇ ਆ ਯਾਰ।
ਧੱਕਾ ਤੇਜੂ ਤੇਰਾ। ਚੱਲ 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 ਫਿਰ ਤੂੰ ਵੀ ਚੱਲ ਹੁਣ।
ਕਿੰਨੇ ਦੀ ਰਹਿ ਗਈ ਇਹ?
ਕਿੰਨੇ ਦੀ ਬਹਿ ਗਈ ਯਾਰ, ਤੂੰ ਬਸ ਤੂੰ ਮੁੱਲ ਲਾ।
ਯਾਰ ਸੱਠ ਹਜ਼ਾਰ ਕੀ ਯਾਰ ਇਹ
ਚਲੋ ਸੌ ਰੁਪਏ ਲਾਓ ਇਹ
ਚੱਲ ਉਹਦਾ ਉਹਦਾ ਕੋਈ ਸੌਦਾ ਦਾ ਕਮਾ ਚੱਲ ਕਮਾ ਕਮਾ ਚੱਕ ਉਹ ਚੱਲ।
ਤੇਜੂ ਹੋ ਗਰਮ ਜਾਗਰਾਂ।
ਪੱਚੀ ਪੱਚੀ ਹਜ਼ਾਰ ਦੀ ਬੱਕਰੀ ਖੜੀ।
ਲਾ ਕੀ ਲਾਉਣਾ ਹੁਣੇ?
ਲਾ
ਕੀ ਬਲੀ।
ਉਹ ਯਾਰ ਪੱਚੀ ਨੂੰ ਮੇਰੇ
ਅਠਾਰਾਂ
ਦੋ ਚਾਰ ਛੇ, ਦੋ ਚਾਰ ਛੇ, ਛੇ ਨਗ ਨੇ ਜੀ ਆਹ ਹੈਂ, ਛੇ ਨਗ ਨੇ ਘੋੜਿਆਂ ਵਰਗੇ ਬੱਕਰੀਆਂ ਨੇ ਧਨੌਲਾ ਮੰਡੀ ਦੇ ਵਿੱਚ ਹਨਾ। ਇਹਦੇ ਇਹਦੇ ਸਿੰਗ ਦੇਖੋ ਤੁਸੀਂ, ਆਹ ਬੱਕਰੀ ਦੇ ਦੇਖੋ, ਹੂੰ, ਇਹਦੇ ਵੀ ਦੇਖ ਲਓ ਸਿੰਗ
ਪੰਜ ਹਜ਼ਾਰ ਹੋਰ ਪਾ ਯਾਰ, ਪੰਜ ਹਜ਼ਾਰ ਰੁਪਇਆ ਹੋਰ ਪਾ।
ਇਤਨਾ ਫਰਕ ਕਿੱਥੇ ਹੈ? ਸੌ
ਕਿੰਨਾ ਹੋ ਗਿਆ ਹੁਣ ਪੰਜ ਪਾ ਕੇ?
ਪੈਂਹਠ ਹਜ਼ਾਰ ਹੋ ਗਿਆ।
ਪੈਂਹਠ।
ਸੌ ਫਸਾਦ ਦਾ ਹੋਲਾ ਰੱਖਦਾ ਮੈਂ।
ਉਹ ਹੋਰ ਕਿੰਨਾ ਨੇ ਬੱਕਰੀਆਂ ਹੁਣ ਤੂੰ ਦੱਸ ਵੀ।
ਤੁਸੀਂ ਇੱਕ ਵਾਰੀ ਦੱਸੋ ਹਾਂ ਦੁਬਾਰੇ।
ਅਠਾਰਾਂ ਜ਼ਿਆਦਾ ਮੋਲ ਕਰਿਆ, ਦੋ ਸੌ ਰੁਪਏ ਕਮ ਕਰੂੰਗਾ।
ਦੋ ਸੌ।
ਦੋ ਦੋ ਵਾਲੇ ਨਾਲ ਨਹੀਂ ਕੰਮ ਚੱਲਣਾ, ਸੌਦਾ ਹਿਸਾਬ ਨਾਲ ਦੇ ਜੇ ਦਿੰਦਾ।
ਉਹ ਅੱਬਲ ਨਹੀਂ ਮੰਗਦਾ ਮੈਂ, ਮੂੰਹ ਨਹੀਂ ਪਾੜਦਾ।
ਜਾ ਤੂੰ ਬਾਲੀ ਪਕਾਈ ਨਾ ਕਰ, ਜਾਂ ਸੱਤਰ ਹਜ਼ਾਰ ਰੁਪਏ ਦੀਆਂ ਬੱਕਰੀਆਂ ਦੇ।
ਠੀਕ ਹੈ, ਸੱਤਰ ਹਜ਼ਾਰ ਰੁਪਏ ਲਾਤਾ ਜੀ ਤੇਜੂ।
ਤੇਜੂ ਠੀਕ ਹੈ।
ਸੱਤਰ ਹਜ਼ਾਰ ਰੁਪਇਆ ਨਗਦ ਗਿਣ, ਪੈਸੇ ਗਿਣ, ਬੱਕਰੀਆਂ ਪਲਟੀ ਕਰਾ।
ਇੱਥੇ ਹੀ ਖੜ ਜਾ, ਇੱਧਰ ਕਿਉਂ ਆਉਣਾ?
ਹਾਂ ਹੁਣ
ਕੋਈ ਗੱਲ ਨਹੀਂ, ਇਹਨੂੰ ਪੰਪ ਲਾਈ ਜਾ।
ਦੋ ਚਾਰ ਛੇ।
ਉਹ ਤਾਂ ਠੀਕ ਹੈ ਤੇਰੀ ਗੱਲ।
ਹੁਣ ਦੇਣੇ ਕਿੱਥੇ?
ਮੈਂ ਕਹਿ ਦਿਆ ਮੈਂ ਅੱਬਲ इसके ਦਿਖਾਊਂਗਾ ਤੈਨੂੰ।
ਕਿੰਨੇ ਪੈਸੇ ਮੰਗੇ?
ਨੱਬੇ ਹਜ਼ਾਰ ਬਣਦਾ ਉਹਦੇ
ਹੈ।
ਆਹਾ।
ਕਿੰਨੇ ਬਣਦਾ ਕੀ ਭਾ?
ਦੋ ਚਾਰ ਛੇ ਅੱਠ ਦਸ ਬਾਰਾਂ, ਇੱਕ ਲੱਖ ਵੀਹ ਹਜ਼ਾਰ ਰੁਪਇਆ। ਵੀਹ ਹਜ਼ਾਰ ਨੂੰ ਕਹਿੰਦਾ ਅਠਾਰਾਂ ਨੂੰ।
ਕਰੀਏ ਕੁਛ ਨਾ ਹਮ ਜਹਾਂ ਆ ਫੜ ਓਏ, ਸੱਤਰ ਦਾ ਵੀ ਪੰਜ ਹੋਰ ਪਾ।
ਆਹ ਅੱਸੀ। ਬਾਈ ਕਹਿੰਦਾ ਇੱਕ ਬੱਕਰੀ ਦਾ ਅਠਾਰਾਂ ਹਜ਼ਾਰ ਰੁਪਇਆ ਨਾ। ਆਹ ਤੁਸੀਂ ਦੇਖ ਸਕਦੇ ਹੋ ਬੱਕਰੀ ਹਨਾ।
ਬੱਕਰੀ ਹੈ ਸਾਰੀ।
ਉਹ ਖੜ ਜਾ, ਅਸੀਂ ਕਦੋਂ ਕਹਿੰਦੇ ਬੱਕਰੇ ਹੈਗੇ ਆ।
ਸਾਰੀ ਬੱਕਰੀ।
ਪੰਜ ਹੋਰ ਪਾ ਦੇ।
ਸਹੀ ਫਿਰ ਮੋਲ ਲਾਓ ਜੀ, ਦੇਵਾਂਗੇ ਪੱਕਾ ਮੋਲ ਲਾਓ, ਪੱਕਾ ਜਮਾ ਮਾਲ ਦਾ ਮਾਲ।
ਉਹ ਪੰਜ ਪੰਜ ਹਜ਼ਾਰ ਪਾਈ ਜਾਂਦਾ ਉਹ।
ਉਹ ਮੈਂ ਕਹਿ ਤੈਨੂੰ ਲੈਣਾ ਇੱਕ ਲੱਖ
ਕੌਣ ਲੈਂਦਾ?
ਤੇਜੂ।
ਇੱਕ ਲੱਖ ਪੰਜ ਹਜ਼ਾਰ ਬਸ ਹਾਂ ਨਾ ਦੀ ਬਸ ਇੱਕ ਲੱਖ ਪੰਜ ਹਜ਼ਾਰ।
ਪੰਜ ਹਜ਼ਾਰ ਪਾਈ ਜਾਂਦਾ ਉਹ।
ਹਾਂ, ਛੇ ਬੱਕਰੀ
ਨਹੀਂ।
ਖਰੇ ਉਹ ਤਾਂ ਠੀਕ ਹੈ।
ਦੇਣਾ ਦੇ।
ਕੀ ਲਾਇਆ ਤੇਜੂ ਨੇ?
ਪਝੱਤਰ ਲਾਤਾ ਬਈ।
ਇੱਕ ਪੰਜ ਮੰਗਦਾ।
ਪਤਾ ਕੀ ਆ, ਕਿੱਥੇ ਵੇਚਣ ਨੂੰ ਫਿਰਦਾ ਬੱਕਰੀਆਂ?
ਹੂੰ।
ਪਤਾ ਤੈਨੂੰ?
ਲੱਖ ਦੀਆਂ।
ਲੱਖ ਦੀਆਂ ਵੇਚਣ ਨੂੰ।
ਹਾਂ।
ਲੱਖ ਦੀ।
ਉੱਥੇ ਫਿਰ ਆਪਾਂ ਵੀ ਵੇਚਣੀ।
ਉਹ ਲੱਖ ਦੀ ਵੇਚੂਗਾ ਮੈਂ ਲੈ।
ਅਸੀਂ ਵੀ ਵੇਚਣੀਆਂ ਨੇ, ਕਿਹੜਾ ਘਰੇ ਜਾ ਕੇ।
ਵੀਹ ਵੀਹ ਹਜ਼ਾਰ ਦੀ ਬੱਕਰੀ ਹੈਗੀ, ਚਾਰ ਬੱਕਰੀ ਤੋਂ ਚਾਰ ਬੱਕਰੀ ਤਾਂ ਵੀਹ ਵੀਹ ਹਜ਼ਾਰ ਦੀ ਹੈਗੀ।
ਪਾਉਣਾ।
ਨਾ ਤਾਂ ਕੋਈ ਮੇਮਣਾ ਮੈਂ ਕਿਹੜਾ ਦੁੱਧ ਦਿੰਦੀ ਵਾਲੇ।
ਅੱਸੀ ਹਜ਼ਾਰ ਦੀ ਬੰਦੇ ਚਾਰ ਨੇ ਇਹਦੇ ਹਿੱਸੇ ਚ ਵੇਚ ਕੇ ਦਿਖਾਊਂਗਾ ਵੀਹ ਹਿੱਸੇ ਚਾਰ।
ਬੰਦੇ ਵੀ ਚਾਰ ਖੜੇ ਆ ਅਸੀਂ।
ਪੂਰੀ ਦੱਸ ਦੇ ਮੇਰੇ ਘਰ।
ਦੱਸ ਦੇ, ਦੱਸ ਦੇ ਤੇਜੂਰੀ।
ਕੋਈ ਦੱਸ ਦੇ, ਉਰੀ ਦੱਸ ਦੇ।
ਆ ਫੜ, ਤੇਰੀ ਚੰਗੀ ਮਾੜੀ ਵਿੱਚ ਜਾਂਦੀ ਐ ਦੜੇ 'ਚ।
ਚੰਗੀ ਮੈਂ ਲਿਆਇਆ, ਮਾੜੀ ਮੈਂ ਲਿਆਇਆ ਨਹੀਂ।
ਓ ਯਾਰ ਭੈਣ ਦੇ ਕੁੱਤੇ ਹੁੰਦੀ ਆਹ।
ਤੇਰੇ ਸਾਰੇ ਦੇ ਸਾਰੇ ਦੇ ਉੱਪਰ ਹੈਗੀ, ਸਾਰੇ ਦੇ ਉੱਪਰ ਹੈ, ਉਹ ਸਾਰੇ ਦੇ ਉੱਪਰ ਹੈਗੀ ਬੱਕਰੀ।
ਆਹ ਆ ਕੀ ਆ? ਆਹ ਆ ਕੀ ਆ? ਹੁਣ ਮਜਨਾ ਪਕਾਈ ਲੱਗ ਯਾਰ, ਇਹ ਕੱਲੀ ਮਾਂ ਕੱਲੀ ਲੈ ਕੇ ਬਈ ਹਰਾਉ।
ਦੰਦ ਦਿਖਾ, ਦੰਦ ਦਿਖਾ, ਆ ਆ ਦੰਦ ਦੇਖ।
ਆਹ
ਆ ਛੋੜ ਦੇ ਲੈ।
ਇਹ ਮਟਿਆਰ ਆ ਭੈਣ ਦੇ ਯਾਰ।
ਦੋ ਦੋ ਥੋੜੇ ਬਈ ਉਹਨੇ
ਆ ਦੇਖੀ, ਆ ਆ ਸਾਰੀ ਮੌਲੀ
ਉਹ ਮੌਲੀ ਆ ਗਈ। ਮਟਿਆਰ ਆ ਇਹ।
ਐ ਨਹੀਂ ਚੰਗੀ ਮਾੜੀ ਵਿੱਚ ਹੁੰਦੀ।
ਸਾਰੀ ਦਿਖਦੀ ਮੈਨੂੰ, ਸਾਰੀ ਦਿਖਦੀ ਹੈ।
ਹਾਂ, ਆ ਬਿਨਾਂ ਸਿੰਗਾਂ ਵਾਲੀ ਇੱਕ ਹੈ।
ਲੈ ਯਾਰ ਕਿਹੜੀ ਫਰਕ ਹੈ ਨਹੀਂ।
ਲੈ,
ਬਿਨਾਂ ਸਿੰਘ ਵਾਲੀਆਂ ਚੱਲ ਜਾਂਦੀ ਆ ਬਾਈ, ਆਹ ਨਹੀਂ ਚੱਲਦੀ।
ਇੱਕ ਲੱਗੀ ਹਰੋਂ ਲੈ ਕੇ ਬਹਿ ਯਾਰ।
ਆਹ ਵੱਡੇ ਸਿੰਘਾਂ ਵਾਲੀ,
ਦਾੜੇ ਨਹੀਂ ਹੈਗੀਆਂ ਨੇ।
ਆ ਫੜ,
ਆ ਆਹ ਵੱਡੇ ਸਿੰਘਾਂ ਵਾਲੀ ਨਹੀਂ ਹੁੰਦੀ।
ਪੱਕੀ ਲਾਉਂ ਯਾਰ, ਨੱਬੇ ਹਜ਼ਾਰ ਦੇ ਬੱਕਰੇ ਪਾ ਯਾਰ।
ਅੱਛਾ, ਪਕੜ
ਲੱਖ ਹੀ ਦੇ ਦੂੰ, ਲੱਖ
ਚੱਕ ਬਾੜੀ ਕਾ ਠੀਕ ਆ ਚਾ।
ਲੈ ਹੁਣ ਬਹੁਤ ਰੁਪਈਏ ਸੌਦਾ ਹਟ ਜਾ,
ਉਰੇ ਕਰ ਓਏ, ਬਸ ਓਏ। ਉਹ ਨਹੀਂ ਨਹੀਂ ਨਹੀਂ, ਉਰੇ ਓਏ,
ਲੈ ਵੀ ਫਸ ਗਿਆ ਸੌਦਾ,
ਓਏ ਹਟ ਜਾ।
ਜਾ ਭੈਣ ਬੋਲੀ ਨਾ, ਬੜਾ ਦਾਰੂ ਨਾ ਬੋਲਿਆ।
ਦੇਖਦੇ ਆ ਛੇ ਬੱਕਰੀਆਂ ਦਾ ਸੌਦਾ।
ਇਹ ਬੋਲਿਆ ਹਰਾਮ ਦੀ, ਹਟ ਜਾ, ਹਰਾਮ ਦੀ ਨਹੀਂ ਕਰਦੇ, ਹਰਾਮ ਦੀ ਨਹੀਂ ਕਰਦੇ। ਹਟ ਜਾ, ਰੌਲਾ ਨਾ ਪਾ।
ਭਾਗੀ ਭਾਗੀ ਮੰਡੀ ਦਾ ਵੀ ਧਨੌਲੇ ਦੀ ਮੰਡੀ ਤੇ ਸੌਦਾ।
ਓਏ ਠਹਿਰ ਜਾ, ਓਏ ਖੜ ਜਾ ਓਏ, ਇੰਨੇ ਬੰਦਿਆਂ ਚ ਮਾਮਾ
ਉਹ ਕਹਿੰਦਾ ਮੈਂ ਲੈਣੀ ਨਹੀਂ, ਫਸਿਆ ਹੋਇਆ ਸੌਦਾ ਪੂਰਾ।
ਹਟ ਜਾ, ਹਟ ਜਾ, ਹਟ ਜਾ, ਹਟ ਜਾ।
ਉਹ ਖੜਤਾ ਜਾ, ਉਹ ਬਸ ਖੜਤਾ ਜਾ। ਜੋ ਕਿੱਥੋਂ ਆ ਗਿਆ, ਅੱਧੋ ਵਿੱਚ ਹੀ ਕਰ ਲੋ ਕੰਮ ਨਿਬੜ
ਖੜ ਜੋ ਵੀ। ਹਾਂ,
ਉਹ ਯਾਰ
ਗਿਆ।
ਓ ਨਹੀਂ ਕਰ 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 ਉਹ ਕਰ ਕਰ
ਇਹਨੂੰ ਵੀ ਮਾਰ ਪਾ ਦਿੰਦੇ, ਇਹਨੂੰ ਇਹਨੂੰ ਮਾਰ ਪਾ ਦਿੰਦੇ ਹੈ।
ਮੋਲ ਅਪਲ ਪੜਦੀ ਹੈ, ਮੋਲ ਅਪਲ ਪੜਦੀ ਹੈ।
ਕਰ ਕਰ ਕਰ
ਚੱਕ
ਉਹ ਪਚੱਤਰ ਲਾ ਦੀ, ਪਚੱਤਰ ਲਾ ਦੀ।
ਉਹ
ਮੈਂ ਇਹਨੂੰ ਅੱਠੀ ਕਿਹਾ ਦੀ, ਅੱਠੀ ਕਿਹਾ ਦੀ ਇਹਨੂੰ ਪੁੱਛ।
ਉਹ ਕੋਈ ਨਹੀਂ ਖੜਤਾ ਯਾਰ,
ਹਾਂ, ਮੈਂ ਇਹਨੂੰ ਅੱਠੀ ਕਿਹਾ ਦੀ,
ਬਸ ਹਾਂ, ਅਸੀਂ ਕਿਹਾ ਜੀ ਪੰਦਰਾਂ
ਚੱਲ ਕੋਈ ਨਹੀਂ। ਆ ਫੋਨ
ਪਚੱਤਰ ਲਾ ਦੀ, ਇਹਨੂੰ ਅੱਠੀ
ਹਜ਼ਾਰ
ਦੋ ਹਜ਼ਾਰ ਰੁਪਏ ਹੋ ਜੂ।
ਕਿਹਾ ਮੈਂ। ਅੱਠੀ
ਉਹ ਦੋ ਹਜ਼ਾਰ ਹੋਰ ਮਾਰ ਭੈਣ ਦੀ ਖੁੱਦੀ
ਅੱਠੀ ਦੀਆਂ ਕਿਹਾ।
ਪਚਾਨਵੇਂ ਦੀਆਂ ਆਉਂਦੀਆਂ ਲੈਣੀਆਂ।
ਨਾ ਨਾ, ਅੱਠੀ ਦੀਆਂ ਕਿਹਾ ਇਹਨੂੰ, ਅੱਠੀ।
ਮੈਂ ਇਹਨੂੰ ਦੱਬ ਲੂੰਗਾ, ਇਹਨੂੰ ਦੱਬ ਲੂੰਗਾ,
ਨਾ ਨਾ, ਅੱਠੀ
ਸਹੀ ਹੈ ਪਚਾਨਵੇਂ।
ਉਹ ਖੜ ਜਾ,
ਨਹੀਂ, ਅੱਠੀ ਦੀਆਂ ਕਿਹਾ।
ਉਹਦਾ ਮੈਨੂੰ ਪਤਾ,
ਉਹ ਕੋਈ ਨਹੀਂ
ਪਚੱਤਰ
ਦੱਬ ਲੂੰਗਾ,
ਉਹ ਪੈਸੇ ਪਾ ਦਿੰਦਾ।
ਲਾਇਆ ਦੀ।
ਘਾਟਾ ਲਾਓ, ਮੈਨੂੰ ਘਾਟਾ ਬਲਾਤਾ।
ਉਹ ਘਾਟਾ ਤੈਨੂੰ ਕਾਹਦਾ ਪੈਂਦਾ ਹੋ ਯਾਰ।
ਉਹ ਦੱਬ ਲੂੰ।
ਉਹ ਯਾਰ ਪੈਸੇ ਨਾਲ ਨੇ ਤੈਨੂੰ ਕਹਿੰਦਾ
ਓਏ
ਹਾਂ, ਬਹੁਤ
ਉਹ
ਅੱਠੀ ਦੀਆਂ ਕਿਹਾ ਤੈਨੂੰ ਅੱਠੀ ਫੜ।
ਹੁਣ ਤੂੰ ਮਾੜਾ ਜਿਹਾ ਨਾ ਕਰ, ਮਾੜੇ ਪਿੱਛੇ ਨਾ ਕਰ।
ਉਹਨਾਂ ਬਹੁਤ ਤਾਂ ਤੇਜੂ ਨੇ ਬਹੁਤ ਉਹ ਕਰਤਾ ਆ
ਤੂੰ ਹੁਣ ਨੱਬੇ ਦਾ ਨਹੀਂ।
ਅੱਠੀ ਦੀਆਂ ਕਿਹਾ ਤੈਨੂੰ ਮੈਂ, ਅੱਠੀ ਦੀਆਂ ਪਚੱਤਰ ਤੈਂ ਲਾਇਆ ਸੀ।
ਦੜੇ ਚ ਤਾਂ ਠੀਕ ਹੈ।
ਹਾਂ
ਹਾਂ,
ਲਾਓ ਨੂੰ ਤੁਸੀਂ
ਤੇ ਪੰਜ ਹੀ ਹੋਰ ਪਾ ਮਗਰੋਂ
ਉਹ ਫਿਰ ਹਾਂ,
ਸ਼ੀਸ਼ੇ ਲਾਓ,
ਨੱਬੇ ਲਾਤਾ
ਫਿਰ ਦਸ ਪਾ ਦਸ ਪਾਤਾ, ਦਸ
ਪੰਜ ਕਿਉਂ ਪਤਾ, ਦਸ ਪਾਤਾ ਸ਼ੀਸ਼ੇ ਲਾਓ ਤੁਸੀਂ।
ਉਹ ਫਿਰ ਨੱਬੇ ਬਹੁਤ ਯਾਰ ਰੁਪਏ ਦੇ ਯਾਰ,
ਪਾਤਾ,
ਉਹ ਮੈਨੂੰ ਉਹ
ਨੱਬੇ ਲਾਤਾ ਜੀ ਛੇ ਬੱਕਰੀਆਂ ਦਾ
ਪੰਦਰਾਂ ਪੰਦਰਾਂ ਹਜ਼ਾਰ ਦੀ ਬੱਕਰੀ ਪੈਂਦੀ ਹੈ,
ਸੌ ਸੌ ਰੁਪਏ ਫੇਰ
ਤੇਜੂ ਨੇ, ਤੇ ਬੱਕਰੀ
ਪੰਦਰਾਂ ਪੰਦਰਾਂ ਹਜ਼ਾਰ ਦੀ ਲੈ ਗਈ।
ਅੱਛਾ
ਪੂਰੀ ਗਿੱਟ ਦੀ ਬੱਕਰੀ।
ਉਹ ਦੂਜੀ ਬੱਕਰੀ ਆਹ ਆਹ ਕਿਆ ਤੂੰ ਮਜਨਾ ਯਾਰ
ਪੰਦਰਾਂ ਲਾ ਕੇ ਦੇ ਦੂਗਾ। ਹਾਂ, ਉਹ ਆਹੋ
ਉਹ ਬਾਈ ਕਾਸੇ ਲਾਈ ਖੜੀ ਆ ਯਾਰ ਬੱਕਰੀ, ਆ ਦੇਖ, ਆ
ਪਕਾਈ ਯਾਰ
ਉਹ ਕੱਲੀ ਨਹੀਂ ਕਹਿੰਦਾ
ਦੇਖ, ਇੱਧਰ ਦੇਖ, ਕਾਸੇ ਲਾਈ ਖੜੀ ਆ ਦੇਖ।
ਆਹ ਓਏ ਆਹ
ਆ ਕੱਲੀ ਨਹੀਂ ਕਹਿੰਦਾ ਪੰਦਰਾਂ ਦੀ ਮੈਂ।
ਚਲੋ ਖੜ ਜਾਓ ਯਾਰ, ਚਾਹੇ ਯਾਰ ਮਾਮਾ ਕੁਛ ਵੀ ਹੋ ਗਿਆ, ਤੁਸੀਂ ਸੌਦਾ ਕਰੋ ਨਾ।
ਹਾਂ, ਕੱਲੀ ਨਹੀਂ ਕਹਿ।
ਬੱਕਰੀ ਚੈੱਕ ਕਰ ਲਈ ਨਾ, ਬੱਕਰੀ ਚੈੱਕ ਕਰ ਲਈ, ਸੌਦਾ ਕਰੋ।
ਹਾਂ,
ਉਹਦਾ ਚੈੱਕ ਹੀ ਨਹੀਂ
ਸੌਦਾ ਤਾਂ
ਠੀਕ ਹੈ।
ਯਾਰ, ਉਹਦਾ ਚੈੱਕ ਨੇ।
ਹੋਇਆ ਵਾ ਬਸ, ਯਾਰ ਉਹਨੂੰ
ਉਹਦਾ ਹੋ ਨੱਬੇ ਹਜ਼ਾਰ ਦਾ ਲੈ ਯਾਰ।
और नहीं देता बस।
ਸਾਡੇ ਕੋਲੇ ਗਈਆਂ ਨੇ ਸੀਰੇ, ਉਹਦਾ ਚੈੱਕ ਸਾਡੇ ਕੋਲ ਹੀ, ਸਾਡੇ ਕੋਲ ਹੀ ਗਈਆਂ ਨੇ,
ਲੈ ਹੁਣ ਪੈਸਾ ਫੋਨ ਲਾ ਕੇ ਦੇ ਯਾਰ।
और तेरी कर मेरा घाटा अबल पड़ता है यार मिठू, बहुत
ਉਹਦਾ ਚੈੱਕ ਨੇ।
ਉਹ ਯਾਰ
ਕਿੰਨੇ ਦਾ ਹੁੰਦਾ ਸੌਦਾ?
घाटा पड़ता है यार लाडो दा।
ਨੂੰ ਨਾ ਕਰਨਾ ਹੁਣ ਯਾਰ, ਫੜਾ ਦੇ ਬੱਕਰੇ ਪਰ ਯਾਰ।
बड़ा चिड़ी नु कह दिया, चल बस देखी जाओगी बस,
ਓਏ
ਉਹ ਚਿੜੀ ਕਿੱਥੇ ਹੁੰਦਾ ਸੌਦਾ?
और बोल बस।
ਗਈਆਂ ਇਹ ਤਾਂ ਗਾਹਾਂ ਗਈਆਂ, ਹੁਣ ਤੂੰ ਖੜ ਜਾ ਦੋ ਮਿੰਟ, ਤਾਂ ਗਾਹਾਂ ਗਈਆਂ। ਹੋ ਗਈਆਂ, ਹੋ ਗਈਆਂ, ਜਾ ਵੀ ਘਰ ਨੂੰ ਆਵੇ।
ਹੋ ਗਈਆਂ ਚਾਚਾ ਬੱਕਰੀਆਂ, ਨਿਬੜ ਗਿਆ
ਜਾਓ ਵੀ ਜਾਓ।
ਹੋ ਗਿਆ, ਹੋ ਗਿਆ, ਨਿਬੜ ਗਿਆ।
ਕੰਮ। ਲੈ ਬਾਈ, ਹੋ ਗਈਆਂ, ਤੇਜੂ ਨੇ ਖਰੀਦ ਲੀਆਂ।
ਇਹ ਹੋ ਤਾਂ ਪੈਸੇ ਲਊ।
ਪੈਸੇ ਨਗਦ ਲੈਣ ਦੇ ਬਾਈ ਨਾ ਗੂਗਲ ਗੂਗਲ ਨਹੀਂ ਹੁੰਦੀ ਹੈਗੀ।
ਤੇ ਆਹਾ ਜਿਹੜੀਆਂ ਬੱਕਰੀਆਂ ਸੀ ਨਾ, ਤੁਸੀਂ ਦੇਖ ਸਕਦੇ ਹੋ, ਤੇ ਛੇ ਬੱਕਰੀਆਂ ਸੀਗੀਆਂ।
ਉਹ ਦਸ ਰੁਪਏ ਫੜਾ ਮੇਰੇ ਕਿੱਥੇ ਨੇ?
ਆ ਦਸ ਰੁਪਏ ਮੈਂ ਉਹਨੂੰ ਦਸ ਰੁਪਏ ਕੁਲਚਾ ਲੈ ਕੇ
ਹੋ ਚੁੱਕਿਆ ਸੌਦਾ ਇਹਨਾਂ ਦਾ। ਤੇ
ਆ ਨਹੀਂ, ਉਹ ਨਹੀਂ ਮੈਂ ਕਰਮ
ਨਹੀਂ, ਛੇ ਆ, ਛੇ ਆ, ਛੇ ਛੇ ਆ ਤਾਂ ਬਾਅਦ ਚ।
ਛੇ ਛੇ ਬੱਕਰੀਆਂ ਨੇ ਜੀ, ਛੇ ਛੇ ਬੱਕਰੀਆਂ ਨੇਗੀਆਂ।
ਪਿੱਛੋਂ ਨਹੀਂ ਲੈਂਦੇ।
ਚੌਧਰੀ ਸਾਹਿਬ, ਕਿੰਨੇ ਨਗ ਲੈ ਕੇ ਆਏ ਤੀ ਅੱਜ?
ਬਾਰਾਂ।
ਬਾਰਾਂ ਨਗ ਲੈ ਕੇ ਆਏ ਤੀ, ਸਾਰੇ ਵੇਚ ਗਏ?
ਗਿਆਰਾਂ ਵੇਚ ਦੀ, ਇੱਕ ਰਹਿ ਗਈ।
ਇੱਕ ਵਾਰ ਰਹਿ ਗਈ।
ਹਾਂ
ਕੋਈ ਨਹੀਂ, ਚਾਚਾ ਹਜੀਕ ਉਹਨੂੰ ਵੀ ਨਹੀਂ ਛੱਡਦਾ ਹਨਾ।
ਆਉਂਦੇ ਪਾ ਦੇ ਛੇ ਹਜ਼ਾਰ ਦੇ ਵਿੱਚ ਹੀ ਪਾ।
ਤੇ ਲੈ ਇਹਦਾ ਵੀ ਚੱਲ ਪਿਆ ਜੀ।
ਓਏ ਓ ਖੜ ਜਾ ਓਏ, ਓ ਰਿਆ ਕਰੇਗੀ।
ਤੇ ਆ ਆ ਆ ਰਹਿ ਗਈ ਇੱਕ ਹਨਾ, ਪੱਠ ਰਹਿ ਗਈ ਇੱਕ।
ਛੇ ਹਜ਼ਾਰ ਕਹੋ, ਛੇ ਹਜ਼ਾਰ ਰੁਪਏ ਦੀ।
ਤੇ
ਉਹ ਛੇ ਹਜ਼ਾਰ ਦੀ ਕਹਤਾ ਭੈਣ ਦਾ।
ਲੈ ਇਹਦਾ ਵੀ ਅੜ ਗਿਆ ਸੌਦਾ, ਛੇ ਹਜ਼ਾਰ ਰੁਪਏ ਇਹਦਾ ਵੀ ਹੋ ਗਿਆ।
ਉਹ ਖੜ ਜਾ, ਉਹ ਛੇ ਹਜ਼ਾਰ ਆ।
ਪੂਰਾ ਫਸਮਾ ਮੈਚ ਹੈ ਜੀ। ਇਹੋ ਜਿਹਾ ਰੌਲਾ ਤੁਸੀਂ ਪਹਿਲਾਂ ਕਿਸੇ ਵੀ ਮੰਡੀ 'ਚ ਕਿਤੇ ਵੀ ਨਹੀਂ ਦੇਖਿਆ ਹੋਣਾ, ਜਿਹੜਾ ਅੱਜ ਪੂਰਾ ਫਸਮਾ ਮੈਚ ਲੱਗਿਆ ਪਿਆ ਸਦੀਕ ਚਾਚੇ ਦਾ।
ਉਹ ਪਰੇ ਰਾ ਯਾਰ, ਖੜ ਜਾ। ਪਰੇ ਰਾ ਪਰੇ, ਇਹ ਕਰੇਗੀ ਨਾ ਛੇ ਦੀ, ਇਹ ਕੀ ਲਾਉਂਦਾ?
ਮੁੜਕੋ ਮੁੜਕੀ
ਛੇ ਹਜ਼ਾਰ ਦੀ,
ਲਾਉਣਾ ਫੇਰ ਕੱਲੀ ਰਹਿ ਜੂ।
ਮੁੜਕੋ ਮੁੜਕੀ ਹੋ ਗਿਆ ਚਾਚਾ ਸਦੀਕ।
ਸਾਢੇ ਛੇ ਦੀ,
ਛੇ ਹਜ਼ਾਰ ਰੁਪਇਆ ਡਿਮਾਂਡ ਕਰਤੀ ਹੈ ਜੀ। ਦੇਖਦੇ ਸਾਢੇ ਛੇ ਸਾਢੇ
ਸਾਢੇ ਛੇ ਦੀ। ਓਏ ਖਿਲ ਕੋ ਗੱਲ ਨਹੀਂ, ਉਹ ਲੈ ਫੜੋ ਉਹ।
ਲੈ ਫੜ।
ਓਏ ਸੱਤ ਹਜ਼ਾਰ ਦੀ ਹੋ ਗਈ।
ਚਲੋ ਸੱਤ ਦੀ ਕਿਉਂ, ਚਲੋ ਨਿਬੇੜੋ
ਚਲੋ ਜੀ, ਲੈ ਬਾਈ। ਚੱਲ ਬਸ।
ਉਹ ਸਾਨੂੰ ਗਾਉਂ ਦਾ ਖਾਦਾ ਯਾਰ, ਨਾ ਇਹ ਵੇਚਦਾ ਨੇ ਖਾਲੀ ਨਹੀਂ, ਇਹ ਖਾਲੀ ਨਹੀਂ।
ਚੌਧਰੀ। ਉਹ ਉਹ ਨਹੀਂ, ਚਲੋ ਛੇ ਦਾ ਰਹਿ ਗਿਆ ਇਕੱਲਾ।
ਛੇ ਦਾ ਰਹੇਗਾ ਯਾਰ, ਛੇ ਬੱਕਰੀਆਂ ਹੋਈਆਂ ਨੇ। ਕਾਹ ਦੋ ਤਿੰਨ ਚਾਰ ਪੰਜ ਛੇ।
ਆ ਗੂਗਲ ਪੇ ਕਰੂਗਾ ਨਿੰਨੇ।
ਚੌਧਰੀ ਸਾਹਿਬ ਜੀ, ਤੁਸੀਂ ਅੱਜ ਧਨੌਲੇ ਦੀ ਮੰਡੀ ਤੇ ਪਹਿਲੀ ਵਾਰ ਆਏ ਹੋ ਹਨਾ?
ਹਾਂ, ਪਹਿਲੀ ਵਾਰ ਆਏ ਭਾਈ।
ਇੱਕ ਗੱਲ ਹੋਰ ਵੀ ਹੈ ਨਾਲ, ਇਸ ਤਰ੍ਹਾਂ ਦਾ ਸੌਦਾ, ਐ ਫਸਮਾ ਸੌਦਾ ਲਲਕਰੇ ਨਾਲ ਪਹਿਲੀ ਵਾਰ ਹੀ ਦੇਖਿਆ।
ਹਾਂ,
ਕਿਉਂ ਚਾਚਾ?
ਹਾਂ
ਵੈਸੇ ਸੌਦੇ ਹੁੰਦੇ ਨੇ ਹਰ ਇੱਕ ਉਤੇ।
ਮਾਲ ਵੀ ਆਪਾਂ ਸੰਗੇ ਲਿਆਂਦੇ, ਸੰਗੇ ਪਿੱਛੇ ਲਾਂਦੇ। ਹਾਂ,
ਹਾਂ, ਹੁਣ ਕਿੰਨੇ ਨਗ ਲੈ ਕੇ ਆਏ ਸੀ ਤੁਸੀਂ?
ਬਾਰਾਂ।
ਬਾਰਾਂ ਨਗ ਲੈ ਕੇ ਆਏ ਸੀ, ਗਿਆਰਾਂ ਨਗ ਵੇਚਤੇ।
ਹਾਂ, ਗਿਆਰਾਂ ਵੇਚ ਦੀ, ਖੁਸ਼ੀ।
ਕਿਵੇਂ, ਖੁਸ਼ ਹੋ?
ਹਾਂ ਹਾਂ, ਪਹਿਲੀ ਬਾਰ ਮਾਲ ਵਿਕ ਗਿਆ, ਖੁਸ਼ੀ।
ਪਹਿਲੀ ਵਾਰ ਆਏ ਹੋ ਧਨੌਲੇ ਮੰਡੀ ਤੇ ਨਾ?
ਹਾਂ, ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ,
ਬਸ ਹੁਣ ਇੱਥੇ ਹਰ ਇੱਕ ਮੰਡੀ ਤੇ ਆਇਆ ਕਰੋ। ਹਰ ਇੱਕ ਬੁੱਧਵਾਰ ਨੂੰ ਇਹ ਮੰਡੀ ਲੱਗਦੀ ਹੈ, ਮਹੀਨੇ 'ਚ ਚਾਰ ਮੰਡੀਆਂ ਲੱਗਦੀਆਂ ਨੇ। ਤੇ ਬਾਕੀ ਚਾਚੇ ਸਦੀਕ ਨੂੰ ਤਾਂ ਤੁਹਾਨੂੰ ਸਾਰਾ ਪਤਾ ਹੀ ਹੈ ਨਾ, ਜਾਣਦੇ ਨੇ, YouTube ਤੇ ਪੂਰਾ ਮਸ਼ਹੂਰ ਹੈ।
ਜ਼ਰੂਰ ਆਵਾਂਗੇ।
ਤੇ ਸੋ ਛੇ ਬੱਕਰੀਆਂ ਦਾ ਸੌਦਾ ਹੁਣ ਹੋਇਆ ਸੀਗਾ ਜੀ, ਤੇ ਸੌਦਾ ਅਸੀਂ ਨਹੀਂ ਦੱਸਦੇ ਕਿੰਨੇ 'ਚ ਹੋਇਆ ਸੀਗਾ, ਪਹਿਲਾਂ ਗੱਲਬਾਤ ਚੱਲਦੀ ਰਹੀ ਸੀ ਨਾ।
ਨਹੀਂ, ਇਹ ਇਹ ਗੁੱਪ ਗੱਲ ਹੈ, ਇਹ ਗੁੱਪ ਗੱਲ ਹੈ, ਇਹਨੂੰ ਗਾਹਾਂ ਵੇਚਣੀਆਂ ਨੇ।
ਹਾਂ, ਇਹ ਉਹ ਹੈਗੀ ਜੇ, ਹਾਂ, ਕਿਉਂਕਿ ਸਾਰਿਆਂ ਦਾ ਇਕੱਠੀਆਂ ਦਾ ਸੌਦਾ ਹੋਇਆ ਸੀ ਇਹ ਹਨਾ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਜਿਹੜੇ ਪਸ਼ੂ ਖਰੀਦਦੇ ਨੇਗੇ ਹਨਾ, ਵਪਾਰੀ ਵੀਰ ਹੁੰਦੇ ਨੇ, ਉਹ ਇਹ ਪਸ਼ੂਆਂ ਨੂੰ ਦੇਖ ਕੇ ਜੱਜਮੈਂਟ ਲਾ ਹੀ ਸਕਦੇ ਨੇ ਵੀ ਘੱਟੋ ਘੱਟ ਵੀਹ ਪੱਚੀ ਹਜ਼ਾਰ ਰੁਪਏ ਦੀ ਇੱਕ ਬੱਕਰੀ ਆਪਾਂ ਵੇਚਦੇ ਹਾਂ ਹਨਾ। ਇਹੋ ਜਿਹੀਆਂ ਜਿਹੜੀਆਂ ਬੱਕਰੀਆਂ ਨੇ, ਘੋੜਿਆਂ ਵਰਗੀਆਂ ਬੱਕਰੀਆਂ ਨੇ ਪੂਰੀਆਂ, ਤੇ ਕੱਦ ਕਾਠ ਤੁਸੀਂ ਦੇਖ ਸਕਦੇ ਹੋਗੇ, ਸੋਹਣੀਆਂ ਸੁਨੱਖੀਆਂ ਬੱਕਰੀਆਂ ਨੇ। ਚੌਧਰੀ ਸਾਹਿਬ ਆਏ ਸੀ ਪਹਿਲੀ ਵਾਰ।
ਹਰਿਆਣਾ ਹਿਸਾਰ,
ਅੱਛਾ ਚੌਧਰੀ ਸਾਹਿਬ, ਕਿਹੜੇ ਥਾਂ ਤੋਂ ਆਏ ਤੁਸੀਂ?
ਹਿਸਾਰ ਹਰਿਆਣਾ।
ਹਰਿਆਣੇ ਤੋਂ ਆਏ ਸੀ ਹੁਣ ਤੁਸੀਂ?
ਹਾਂ, ਖੁਸ਼ ਹਾਂ, ਮਾਲ ਵਿਕ।
ਅੱਛਾ, ਖੁਸ਼ ਹੋ? ਲਓ ਜੀ, ਧਨੌਲੇ ਮੰਡੀ ਤੇ ਆਏ ਨੇ ਵੀਰ ਜੀ, ਕਹਿੰਦੇ ਵੀ ਖੁਸ਼ ਹੈ, ਵਧੀਆ ਸਾਰਾ ਜਿੰਨਾ ਵੀ ਮਾਲ ਲੈ ਕੇ ਆਏ ਸੀ ਹੋਇਆ। ਇਹਦੇ ਨਾਲ ਇੱਕ ਗੱਲ ਇਹ ਵੀ ਜੋ ਵੀ ਚੰਗਾ ਪਸ਼ੂ ਹੁੰਦਾ ਹਨਾ, ਤੇ ਉਹ ਜ਼ਿਆਦਾ ਟਾਈਮ ਨਹੀਂ ਰੁਕਦਾ। ਬਹੁਤ ਵਧੀਆ ਚੰਗਾ ਵਪਾਰ ਹੈ। ਸਾਰੇ ਵੀਰ ਜਿਹੜੇ ਨਸ਼ਿਆਂ ਦੇ ਵੱਲ ਜਾਂਦੇ ਨੇ, ਉਹਨਾਂ ਨੂੰ ਕਹਿਣਾ ਵੀ ਇਹੋ ਜਿਹੇ ਸੌਦੇਬਾਜ਼ੀਆਂ ਦੇ ਵਿੱਚ ਆਓ, ਚਾਰ ਰੁਪਈਏ ਕਮਾਓ ਤੇ ਆਪਣੀ ਲਾਈਫ ਬਣਾਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਧਨੌਲਾ ਮੰਡੀ ਤੇ ਦੇਖ ਸਕਦੇ ਹੋ ਨਾ, ਡਾਕਟਰ ਸਾਹਿਬ ਬਣਾ ਰਹੇ ਨੇ ਸਿੰਗ ਬੱਕਰੀਆਂ ਦੇ, ਤੇ ਜਿਹਨੇ ਵੀ ਇਸ ਤਰ੍ਹਾਂ ਸਿੰਗ ਜਾਂ ਨੌ ਨੂੰ ਵੀ ਬਣਦੇ ਹੁੰਦੇ ਆ ਨਾ ਜੀ?
ਹਾਂਜੀ ਹਾਂਜੀ।
ਸਿੰਗ ਨੌ ਉਹ ਪਸ਼ੂਆਂ ਪਸ਼ੂਆਂ ਦੇ ਵੀ, ਦੂਜੇ ਵੱਡਿਆਂ ਦੇ?
ਵੱਡਿਆਂ ਦੇ ਵੀ ਜੀ।
ਅੱਛਾ, ਹਰ ਮੰਡੀ ਆਉਂਦੇ ਇੱਥੇ ਕਿ ਪਹਿਲੀ ਵਾਰ ਆਏ ਹੋ?
ਨਹੀਂ ਨਹੀਂ।
ਹਾਂ ਜੀ।
ਪਹਿਲਾਂ ਤਾਂ ਮੈਂ ਆਉਂਦਾ ਰਿਹਾ ਆਹ ਹੁਣ ਠੰਡ ਚ।
ਠੀਕ।
ਕੋਈ ਨਹੀਂ, ਲਾ ਲਾ ਝੋਲਾ ਬਾਈ।
ਅੱਛਾ, ਕਿਹੜਾ ਪਿੰਡ ਆਪਣਾ?
ਰਾਮਪੁਰਾ ਫੂਲ ਆ ਜੀ।
ਰਾਮਪੁਰਾ ਫੂਲ ਆ।
ਉਹ ਮੇਰਾ ਖਾਸ ਪਿੰਡ ਮੇਰਾ ਇੱਥੇ ਨੇੜੇ ਹੀ ਆ।
ਅੱਛਾ ਅੱਛਾ ਅੱਛਾ।
ਹਾਂ।
ਇਸ ਤਰ੍ਹਾਂ ਦੇਖ ਸਕਦੇ ਹੋ ਜੀ ਮੰਡੀਆਂ ਦੇ ਵਿੱਚ ਹੈ ਨਾ, ਤੇ ਸਿੰਗ ਵਗੈਰਾ ਬਣਾਏ ਜਾਂਦੇ ਨੇ, ਗੱਲਬਾਤ ਕਰ ਸਕਦੇ ਹੋ। ਅੱਛਾ, ਕੰਟੈਕਟ ਨੰਬਰ ਬਾਈ ਤੁਹਾਡਾ ਕੋਈ ਮੋਬਾਈਲ ਨੰਬਰ ਹੈਗਾ ਕੋਈ?
ਹਾਂ ਜੀ।
ਬੋਲੋ।
ਪਚੱਤਰ ਜ਼ੀਰੋ ਸਤਾਸੀ ਜੀ।
ਪਚੱਤਰ ਜ਼ੀਰੋ ਸਤਾਸੀ।
ਉਨਾਹਠ ਜ਼ੀਰੋ ਸੱਤਰ।
ਉਨਾਹਠ ਜ਼ੀਰੋ ਸੱਤਰ, ਇਹ ਬਾਈ ਦਾ ਨੰਬਰ ਆ ਹਨਾ।
ਸੱਤਰ।
ਜੇ ਕਿਸੇ ਨੇ ਬਾਈ ਨੇ ਸਿੰਗ ਸੁੰਗ ਬਣਵਾਉਣੇ ਹੋਣ ਪਸ਼ੂਆਂ ਦੇ ਤਾਂ ਕੰਟੈਕਟ ਕਰ ਸਕਦੇ ਹੋ ਜੀ। ਧਨੌਲਾ ਮੰਡੀ ਵਿੱਚ ਖੜਿਆ। ਸੋ ਸਾਰਿਆਂ ਦਾ ਧੰਨਵਾਦ ਜੀ। ਰੁਪਿਆ ਸੱਤ ਹਜ਼ਾਰ ਰੁਪਿਆ ਮੰਗਿਆ ਬਾਈ ਨੇ।
ਕਿੰਨੇ ਦੱਸਤਾ ਤੇ? ਸਾਡੇ ਮੈਨੂੰ ਪਹਿਲਾਂ ਗਿਣਨਾ ਮੈਂ।
ਦੇਖਦੇ ਆ ਹੁਣ ਵੀ ਕੀ ਗੱਲਬਾਤ ਬਣਦੀ ਆ ਹਨਾ। ਤੇ ਆ ਬਾਈ ਖਰੀਦ ਰਹੇ ਨੇਗੇ, ਇਹ ਗਿਆਨੀ ਜੀ ਨੂੰ ਤੁਸੀਂ ਜਾਣਦੇ ਹੋ।
ਚਾਰ।
ਤੇ ਇਹ ਬਾਈ ਨੇ ਆ ਪੱਠ ਹੈਗੀ।
ਇੱਕ, ਤਿੰਨ, ਚਾਰ, ਪੰਜ, ਛੇ ਵਜੇ ਰੋਹੀ ਜਵਾਕਾਂ।
ਉਹ ਲਿਖਾਈ ਕਰਾ।
ਉਹ ਨਹੀਂ ਨਹੀਂ, ਉਹ ਨਹੀਂ, ਤੂੰ ਕੱਲ ਕੱਲ ਦੀ ਛੇ ਦੇ ਕੱਲ
ਬਾਈ ਦੇ ਰਹੇ ਛੇ ਹਜ਼ਾਰ ਰੁਪਿਆ।
ਓਏ ਐ ਤਾਂ ਪੈਂਹਠ ਸੌ ਲੱਗਿਆ ਪਿਆ।
ਥੋੜਾ ਬਹੁਤਾ ਹੋ ਜਾਂਦਾ, ਚੱਲ ਹੋਰ ਮਾੜਾ ਮੋਟਾ ਕਰ ਉਹ ਕਰ ਦੋ।
ਲਿਖਾਈ ਨਹੀਂ ਯਾਰ।
ਹੋਰ?
ਮੈਂ ਮੇਰੀ ਗੱਲ ਸੁਣ ਇੱਕ ਮਿੰਟ, ਤੈਨੂੰ ਸੱਤ ਦੀ ਕਹਤਾ, ਤੈਨੂੰ ਖੁਸ਼ ਹੋ ਕੇ ਬੁਲਾ ਕੇ ਦੇ ਰਿਹਾ ਆਹ ਤੇਰਾ
ਲਿਖਾਈ ਕਰਾਉਣਾ ਯਾਰ।
ਸੱਤ ਹਜ਼ਾਰ ਦੀ ਕਹਿੰਦਾ ਵੱਡੇ ਭਾਈ।
ਮੇਰੀ ਯਾਰ ਹੋਰ।
ਮੈਂ ਨੌ ਮੰਗਾ ਸੀ, ਸੱਤ ਦੀ ਕਹਿ ਇਹਨੂੰ।
ਹੁਣ
ਲੱਖ ਜਾ ਯਾਰ, ਜਿੰਨਾ ਕਮਾ
ਨਹੀਂ। ਦੇਖ ਮਾੜਾ ਜਿਹਾ ਹੋਰ।
ਇੱਕ ਮਿੰਟ ਯਾਰ, ਮੇਰੀ ਗੱਲ ਨੂੰ, ਜੇ ਜਿੱਦਾਂ ਲੈ ਕੇ ਜਾਣੇ ਆ।
ਹਾਂ।
ਸੱਤ ਹਜ਼ਾਰ ਤੇ ਲਿਖਾਈ ਮੈਂ ਕਰਾ ਦੂੰ ਬਸ, ਤੈਨੂੰ ਨਹੀਂ ਕਹਿੰਦਾ ਬਸ।
ਨਾ ਨਾ।
ਹਰ ਬਸ।
ਨਾ, ਠੀਕ ਹੈ ਜੀ, ਲਿਖਾਈ ਕਰਾ ਦੇ।
ਨਹੀਂ ਨਹੀਂ, ਲਿਖਾਈ ਤਾਂ ਮੈਂ ਆਪੇ ਕਰਾਉਂ, ਸੱਤ ਹਜ਼ਾਰ ਦੀ ਲੈ ਜਾ ਬਸ।
ਥੋੜਾ ਬਹੁਤਾ ਹੋਰ ਉਹ ਕਰ ਲਓ ਯਾਰ, ਐ ਕੀ ਹੁੰਦਾ ਹੈ? ਚਲੋ ਸਾਢੇ ਛੇ ਗਿਆਨੀ।
ਲੈ ਆਇਆ ਕਹਿੰਦੇ।
ਲਿਖਾਈ ਤੁਹਾਡੀ ਹੋ ਗਈ ਫਿਰ।
ਹੈਂ? ਚੱਲ ਦੋ ਸੌ, ਚੱਲ ਦੋ ਸੌ ਰੁਪਏ ਨਾਲ ਆਪੋ ਆਪਦੀ ਕਰ ਦੋ ਯਾਰ, ਸਾਢੇ ਛੇ ਚੱਪੋ ਆਪਦੀ।
ਨਾ, ਮੇਰੀ ਪੂਰੀ ਲਿਖਾਈ।
ਸਾਢੇ ਛੇ।
ਆਪੋ ਆਦੀ ਹੋਊਗੀ ਬਸ।
ਸਾਢੇ ਛੇ ਦੇ ਵਿੱਚ ਆਪੋ, ਉਹ ਸੌ ਰੁਪਏ ਦਾ ਕੀ ਹੁੰਦਾ? ਸਾਢੇ ਛੇ ਚੱਪੋ ਆਪਦੀ ਯਾਰ ਬਾਈ, ਸਾਢੇ ਛੇ ਦੇ ਵਿੱਚ ਆਪੋ ਆਪਦੀ।
ਆਪੋ ਆਪਦੀ ਹੋ ਗਈ ਲਿਖਾਈ।
ਉਹ ਸੌ ਰੁਪਏ ਨਾਲ ਕੁਝ ਨਹੀਂ ਯਾਰ, ਕੋਈ ਉਹ ਨਹੀਂ।
ਉਹ ਯਾਰ ਮੈਂ ਲਿਖਾਈ ਕਰਾ ਦੀ ਬਸ।
ਸਾਢੇ ਸੌ ਰੁਪਏ ਦਾ
ਦਿੰਦਾ ਸੀ।
ਉਹ ਬੈਠੋ, ਲੈ ਕੇ ਲੈ ਆਪੋ ਆਪਦੀ।
ਚਾਚਾ ਇਹ ਇਹ ਸਾਢੇ ਛੇ ਹਜ਼ਾਰ ਰੁਪਏ ਦੇ ਵਿੱਚ ਲਿਖਾਈ ਆਪੋ ਆਪਦੀ ਕਰਾ ਦੀ।
ਮੈਂ ਸੱਤ ਦੀ ਲਿਖਾਈ ਕਰਾ।
ਬਾਈ ਹਜ਼ਾਰ ਰੁਪਏ ਧਨੌਲਾ ਮੰਡੀ ਤੇ ਲੱਗ ਚੁੱਕਿਆ।
ਮਾਂ ਜੀ ਬਹੁਤ ਆ ਕੇ ਬਾਗੇ, ਅਸੀਂ ਦਿੱਤੇ ਹੀ ਨਹੀਂ।
ਕਿਹੜੇ ਪਿੰਡੋਂ ਆਏ ਸੀ ਬਾਈ? ਧੌਲੇ ਤੋਂ। ਧੌਲੇ ਤੋਂ। ਧੌਲੇ ਤੋਂ ਆਏ ਨੇ ਬਾਈ ਧਨੌਲਾ ਮੰਡੀ ਦੇ ਵਿੱਚ ਨਾ।